ਆਖਦੇ ਹਨ ਕਿ ਜਿਹੜੀ ਨੀਅਤ ਤਹੀ ਮੁਰਾਦ, ਭਾਵ ਕਿ ਨੀਅਤ ਨੂੰ ਮੁਰਾਦਾਂ ਹੁੰਦੀਆਂ ਹਨ। ਜੋ ਸਾਨੂੰ ਫਲ ਮਿਲਦਾ ਹੈ, ਉਹ ਸਾਡੀ ਨੀਅਤ ਦੇ ਬਰਾਬਰ ਹੀ ਮਿਲਦਾ ਹੈ। ਨੀਅਤ ਤੋਂ ਭਾਵ ਹੈ ਸਾਡੀਆਂ ਰੀਝਾਂ, ਸਾਡੇ ਸੁਪਨੇ, ਜਿਨ੍ਹਾਂ ਨੂੰ ਸਾਕਾਰ ਕਰਨ ਵਾਸਤੇ ਅਸੀਂ ਮਿਹਨਤਾਂ ਕਰਦੇ ਹਾਂ ਤੇ ਕਾਮਯਾਬੀਆਂ ਹਾਸਲ ਕਰਦੇ ਹਾਂ। ਇਹਨਾਂ ਦੇ ਬਾਰੇ ਗਾਣਾ ਗਾਇਆ ਹੈ Feroz Khan ਜੀ ਨੇ ਕਿ ਨਵੇਂ ਨਵੇਂ ਆਏ ਹਾਂ ਪੰਜਾਬ ਚੋਂ ਤੇ ਹੌਲੀ ਹੌਲੀ ਕਰਾਂਗੇ ਤਰੱਕੀਆਂ। ਕਿਸ ਤਰ੍ਹਾਂ ਅਸੀਂ ਵਿਦੇਸ਼ਾਂ 'ਚ ਜਾ ਕੇ ਤਰੱਕੀਆਂ ਹਾਸਲ ਕਰਦੇ ਹਾਂ ਤੇ ਕਾਮਯਾਬੀਆਂ ਹਾਸਲ ਕਰਦੇ ਹਾਂ। ਸੋ ਇਹ ਗਾਣਾ Feroz Khan ਦੀ ਜ਼ਬਾਨੀ ਸੁਣੋ ਕਿ ਕਿਵੇਂ ਵਿਦੇਸ਼ਾਂ 'ਚ ਜਾ ਕੇ ਕਾਮਯਾਬੀਆਂ ਹਾਸਲ ਕੀਤੀਆਂ ਜਾਂਦੀਆਂ ਹਨ।
ਕੰਮਕਾਰ ਸਿੱਖਦੇ ਆ, ਫੱਟੇ ਫੁੱਟੇ ਖਿੱਚਦੇ ਆ। ਕੰਮਕਾਰ ਸਿੱਖਦੇ ਆ, ਫੱਟੇ ਫੁੱਟੇ ਖਿੱਚਦੇ ਆ। ਜਾਗਦੇ ਆ ਹਲੇ ਨੀਂਦਾਂ ਕੱਚੀਆਂ, ਜਾਗਦੇ ਆ ਹਲੇ ਨੀਂਦਾਂ ਕੱਚੀਆਂ। ਨਵੇਂ ਨਵੇਂ ਆਏ ਆ ਪੰਜਾਬ,
ਨਵੇਂ ਆਏ ਆ ਪੰਜਾਬ ਚੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਨਵੇਂ ਨਵੇਂ ਆਏ ਆ ਪੰਜਾਬ ਚੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਅਸੀਂ ਹੌਲੀ ਹੌਲੀ ਕਰਾਂਗੇ ਤਰੱਕੀਆਂ, ਅਸੀਂ ਹੌਲੀ ਹੌਲੀ ਕਰਾਂਗੇ ਤਰੱਕੀਆਂ।
ਹੌਲੀ ਹੌਲੀ ਕਰਾਂਗੇ ਤਰੱਕੀਆਂ। ਪਹਿਲੀਆਂ ਕਮਾਈਆਂ ਨਾਲ ਕਰਜ਼ੇ ਲੁਹਾਵਾਂਗੇ, ਫੇਰ ਅਸੀਂ ਲਿਮੋਜ਼ਿਨ ਘਰ ਦੀ ਲਿਆਵਾਂਗੇ ਵੀ ਆਪਣੀ ਲਿਆਵਾਂਗੇ।
ਆਵਾਂਗੇ, ਆਵਾਂਗੇ ਵੀ ਕਰਦੀ ਆਵਾਂਗੇ।
ਪਹਿਲੀਆਂ ਕਮਾਈਆਂ ਨਾਲ ਕਰਜ਼ੇ ਲੁਹਾਵਾਂਗੇ, ਫੇਰ ਅਸੀਂ ਲਿਮੋਜ਼ਿਨ ਆਪਣੀ ਲਿਆਵਾਂਗੇ। ਕੰਮ ਕਾਰ ਬੇਸ਼ੱਕ ਛੋਟੇ ਨੇ, ਕਿੱਦਾਂ ਅਸੀਂ ਵੱਡੀਆਂ ਹੀ ਰੱਖੀਆਂ।
ਨੇ ਤਾਈਂ ਵੱਡੀਆਂ ਹੀ ਰੱਖੀਆਂ। ਨਵੇਂ ਨਵੇਂ ਆਏ ਆ ਪੰਜਾਬ ਚੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਨਵੇਂ ਨਵੇਂ ਆਏ ਆ ਪੰਜਾਬ ਚੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ।
ਅਸੀਂ ਹੌਲੀ ਹੌਲੀ ਕਰਾਂਗੇ ਤਰੱਕੀਆਂ, ਹੌਲੀ ਹੌਲੀ ਕਰਾਂਗੇ ਤਰੱਕੀਆਂ।
ਕਰਾਂਗੇ ਤਰੱਕੀਆਂ, ਕਰਾਂਗੇ ਤਰੱਕੀਆਂ।
ਪਿੰਡ ਛੱਡ ਆਇਆ, ਪੰਜਾਬ ਤੋਂ ਲਿਆਇਆ, ਚੰਨ ਵਾਲੀ ਮਿੱਠੀ ਖੁਸ਼ਬੂ, ਯਾਦਾਂ ਵਾਲੀ ਮਿੱਠੀ ਖੁਸ਼ਬੂ, ਰੱਬ ਦੇ ਯਾਰ ਚੇਤੇ, ਘਰ ਪਰਿਵਾਰ ਚੇਤੇ। ਕਹਿੰਦੀ ਆ ਯਾਰਾਂ ਦੀ ਅੱਖ ਰੋਣੀ, ਕਹਿੰਦੀ ਆ ਯਾਰਾਂ ਦੀ ਅੱਖ ਰੋਣੀ। ਆਵਾਜ਼ ਮਿਲਦੀਆਂ ਠੰਡੀਆਂ, ਆਵਾਜ਼ ਮਿਲਦੀਆਂ ਠੰਡੀਆਂ,
ਰੋਟੀਆਂ ਨਾ ਦੇਵੇ ਕੋਈ ਤੱਤੀਆਂ।
ਨਵੇਂ ਨਵੇਂ ਆਏ ਆ ਪੰਜਾਬ ਚੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਨਵੇਂ ਨਵੇਂ ਆਏ ਆ ਪੰਜਾਬ ਚੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਅਸੀਂ ਹੌਲੀ ਹੌਲੀ ਕਰਾਂਗੇ ਤਰੱਕੀਆਂ, ਹਾਂ ਹੌਲੀ ਹੌਲੀ ਕਰਾਂਗੇ ਤਰੱਕੀਆਂ। ਸੋਹਣੀਆਂ ਕਮਾਲਾਂ ਚ ਪਾਲੇ
ਟਰਾਲਾ, ਲਾਉਣੀਆਂ ਨੇ ਯਾਰੀਆਂ, ਰੋਡਾਂ ਨਾਲ ਲਾਉਣੀਆਂ ਨੇ ਯਾਰੀਆਂ।
ਬਾਪੂ ਦੇ ਸਿਖਾਏ ਖੰਭੇ ਤੇ ਆ ਕੇ ਆਏ ਖੰਭ, ਰੱਖਣੀਆਂ ਕਾਇਮ
ਸਰਦਾਰੀਆਂ, ਰੱਖਣੀਆਂ ਕਾਇਮ ਸਰਦਾਰੀਆਂ।
ਕਹਿੰਦੇ ਹੈਲੋ ਹਾਏ ਆਖ ਸਾਰੇ ਮਿਲ ਕੇ, ਹੈਲੋ ਹਾਏ ਆਖ ਸਾਰੇ ਆਪਣੇ, ਕੋਈ ਪਾਉਂਦਾ ਨਾ ਗਲਾਸ ਪੂਰੀ ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ।
ਕੱਪੀਆਂ। ਅਸੀਂ
ਹੁਣੇ ਹੁਣੇ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਹਾਂ ਹੌਲੀ ਹੌਲੀ ਕਰਾਂਗੇ ਤਰੱਕੀਆਂ, ਅਸੀਂ ਹੌਲੀ ਹੌਲੀ ਕਰਾਂਗੇ ਤਰੱਕੀਆਂ।
ਬਹੁਤ ਸਾਰੇ ਗਾਣੇ ਇਸ ਤਰ੍ਹਾਂ ਦੇ ਹੁੰਦੇ ਹਨ ਜਿਨ੍ਹਾਂ ਰਾਹੀਂ ਇੰਟਰਟੇਨਮੈਂਟ ਦੇ ਨਾਲ ਨਾਲ ਮੋਟੀਵੇਸ਼ਨਲ ਮਿਲਦੀ ਹੈ, ਔਰ ਇਹ ਮੋਟੀਵੇਸ਼ਨ ਇਨਸਾਨ ਨੂੰ ਕਾਮਯਾਬੀਆਂ ਹਾਸਲ ਕਰਨ ਲਈ ਕੰਮ ਆਉਂਦੀ ਹੈ। ਸੋ ਇਹੋ ਜਿਹੇ ਗਾਣੇ ਸੁਣਨੇ ਚਾਹੀਦੇ ਹਨ ਜਿਨ੍ਹਾਂ ਰਾਹੀਂ ਮਨ ਸਟਰੋਂਗ ਬਣਦਾ ਹੈ ਤੇ ਇਨਸਾਨ ਅੱਗੇ ਵਧਦਾ ਜਾਂਦਾ ਹੈ।